ਹਾਂਜੀ ਮਿੱਤਰੋ, ਕੀ ਹਾਲ ਚਾਲ ਜੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਤਲਵੰਡੀ ਭਾਈ ਆਪਣਾ ਟਰੈਕਟਰ ਲੈ ਕੇ। ਤੜਕੇ ਦੇ ਪੰਜ ਵੱਜ ਗਏ ਆ, ਪੰਜ ਵੱਜ ਕੇ ਪੰਜ ਮਿੰਟ ਹੋ ਗਏ ਆ, ਤੇ ਆਜੋ ਆਪਣਾ ਟਰੈਕਟਰ ਕੱਢਦੇ ਆ ਤੇ ਫਿਰ ਆਪਾਂ ਇਹਨੂੰ ਕਰਾ ਕੇ ਲਿਆਉਂਦੇ ਆ ਮੋਡੀਫਾਈ।
ਲਓ ਮਿੱਤਰੋ, ਚਾਹ ਸ਼ਾਹ ਆਪਾਂ ਪੀ ਲਈ ਆ ਢਾਬੇ ਤੇ ਖਲੋ ਕੇ ਹਰੀਕੇ, ਤੇ ਹੁਣ ਸਿੰਮੂ ਚਲਾਊਗਾ ਟਰੈਕਟਰ ਤੇ ਆਪਾਂ ਬਹਿ ਗਏ ਉੱਪਰ ਤਿਆਰ ਹੋ ਕੇ, ਤੇ ਹੁਣ ਆਪਾਂ ਤਲਵੰਡੀ ਭਾਈ ਜਾ ਕੇ ਰੋਕਣਾ ਟਰੈਕਟਰ।
ਤੇ ਨਾਲੇ ਆਪਣਾ ਤੇਲ ਦਾ ਟੈਂਕੀ ਇੱਕ ਵਾਰ ਫਿਰ ਫੁੱਲ ਕਰਾ ਲਈ ਆ। ਤੇ ਹੁਣ ਇੱਥੇ ਨਾਲੇ ਨਾ ਠੰਡ ਬੜੀ ਲੱਗਣ ਡਈ ਸੀ ਤੇ ਧੁੱਪ ਸੇਕਣ ਦਾ ਬੜਾ ਨਜ਼ਾਰਾ ਆਇਆ। ਦਸ ਕੁ ਮਿੰਟ ਆਪਾਂ ਰੁੱਕ ਕੇ ਰਿਲੈਕਸ ਕੀਤਾ। ਰਮਨ ਆਪਣੇ ਪੂਰੇ ਨਜ਼ਾਰੇ ਲੈਣ ਦਿਆ ਵਾ, ਫੋਟੋ ਸ਼ੂਟ ਕਰਨ ਦਿਆ ਪੂਰਾ ਵਧੀਆ। ਇਹ ਤੇ ਬਈ ਆ ਆਪਣਾ ਸਾਰਾ ਸਿਸਟਮ ਚੱਲਣ ਦਿਆ, ਤਿਆਰ ਹੋਣ ਦਿਆ, ਛਤਰੀਆਂ ਤੇ ਕੰਮ ਕਰਨ ਦਿਆ ਪੂਰਾ ਵਧੀਆ। ਆਉਣ ਲੱਗੇ ਟਰੈਕਟਰ ਆਪਣਾ ਅੰਦਰ। ਆ ਯੂ ਪੈਪ ਵਗੈਰਾ ਲੱਗਣ ਲੱਗ ਪਿਆ, ਸਾਰੇ ਨਟ ਨੋਟ ਖੋਲ ਕੇ ਮਗਰਾਠਾਂ ਦੇ ਵਿੱਚ ਦੀ। ਅਜੇ ਸਾਰਾ ਡੈਕ ਡੁੱਕ ਲੱਗ ਕੇ ਜਿਹੜੀ ਬਣੂਗੀ ਲੋਕੋ, ਫਿਰ ਤੁਹਾਨੂੰ ਵਿਖਾਉਣੇ ਆ। ਹਾਂਜੀ, ਆ ਹੁਣ ਫਿਟਿੰਗ ਹੋਣ ਲੱਗੀ ਆਪਣੇ ਡੈਕ ਦੀ, ਪੂਰੀ ਫਿਟਿੰਗ ਹੋਣ ਲੱਗੀ। ਇਦਾਂ ਦਾ ਸਿਸਟਮ ਕੁਛ ਬਣਨਾ ਆਪਣਾ। ਸਪੀਕਰ ਲੱਗ ਗਏ, ਤੁਹਾਨੂੰ ਫਾਈਨਲ ਲੁੱਕ ਫਿਰ ਚੈੱਕ ਕਰਾਉਣੇ ਆ।
ਕਾਰਖਾਨੇ ਵਰਗਾ ਭੁੱਲ ਗਿਆ ਬੀਬਾ ਪੰਤਾਲੀ ਚੱਕਣਾ ਮੋਹ ਦਾ ਕਰਦਾ।
ਆਹ ਲੁੱਕ ਬਣੀ ਆਪਣੇ ਟਰੈਕਟਰ ਦੀ ਫਾਈਨਲ। ਤੁਸੀਂ ਟਰੈਕਟਰ ਦੀ ਆਪਣੇ ਟਰੈਕਟਰ ਦੀ ਹੁਣ ਇਹ ਤੁਸੀਂ ਵੇਖ ਕੇ ਦੱਸਣਾ ਕਿ ਕਿਵੇਂ ਦੀ ਲੱਗੀ ਹੈ, ਠੀਕ।